ਸਾਰਿਕ ਪਾਰਟੀ ਵੱਲੋਂ ਆਪਣੇ ਉਮੀਦਵਾਰ ਦੀ ਜਿੱਤ ਸੁਨਿਸ਼ਚਿਤ ਕਰਨ ਅਤੇ ਆਪਣੇ ਵਰਕਰਾਂ ਤੱਕ ਪਹੁੰਚ ਬਣਾਉਣ ਦੇ ਲਈ ਲਗਾਤਾਰ ਯਤਨ ਕੀਤੇ ਜਾ ਰਹੇ ਨੇ ਜਿਸ ਦੇ ਚੱਲਦੇ ਵੱਖ-ਵੱਖ ਜਗ੍ਹਾ ਤੇ ਪਾਰਟੀ ਦਫ਼ਤਰ ਵੀ ਖੋਲੇ ਜਾ ਰਹੇ ਨੇ ਉਸੇ ਕੜੀ ਦੇ ਤਹਿਤ ਅੱਜ ਪਠਾਨਕੋਟ ਸ਼ਹਿਰ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਵੱਲੋਂ सुरेंद्र ਸਿੰਘ ਮਿੰਟੂ ਜ਼ਿਲ੍ਹਾ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦੀ ਰਹਿਨੁਮਾਈ ਹੇਠ ਪਾਰਟੀ ਦਫ਼ਤਰ ਖੋਲਿਆ ਗਿਆ ਹੈ ਜਿਸ ਦਾ ਸ਼ੁਭਾਰambh ਕਰਨ ਦੇ ਲਈ ਸ਼੍ਰੋਮਣੀ ਅਕਾਲੀ ਦਲ ਦੇ ਪੰਜਾਬ ਜਨਰਲ ਸਖਤਰ ਅਸ਼ੋਕ ਸ਼ਰਮਾ ਵਿਸ਼ੇਸ਼ ਤੌਰ ਤੇ ਪਹੁੰਚੇ ਜਿੱਥੇ ਉਹਨਾਂ ਨੇ ਰਿਬਨ ਕੱਟ ਕੇ ਦਫਤਰ ਦਾ ਉਦਘਾਟਨ ਕੀਤਾ ਇਸ ਮੌਕੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਵੀ ਵੱਕੜ ਕੇ ਪਹੁੰਚੇ ਇਸ ਬਾਰੇ ਗੱਲਬਾਤ ਕਰਦੇ ਹੋਏ ਸ਼੍ਰੋਮਣੀ ਅਕਾਲੀ ਦਲ ਦੇ ਜਿਲ੍ਹਾ ਪ੍ਰਧਾਨ ਸੁਰਿੰਦਰ ਸਿੰਘ ਮਿੰਟੂ ਨੇ ਕਿਹਾ ਕਿ ਪਾਰਟੀ ਦੇ ਵਰਕਰ ਸ਼੍ਰੋਮਣੀ ਅਕਾਲੀ ਦਲ ਦੀ ਜਿੱਤ ਲਈ ਲਗਾਤਾਰ ਜਤਨ ਕਰ ਰਹੇ ਨੇ ਅਤੇ ਅੱਜ ਦਫ਼ਤਰ ਵੀ ਖੋਲਿਆ ਗਿਆ ਪਖਾਨਕੋਟ ਦੇ ਵਿੱਚ ਇਸੇ ਤਰ੍ਹਾਂ ਦੀ ਇਸੇ ਤਰ੍ਹਾਂ ਹੀ ਜਨਰਲ ਸੈਕਟਰੀ ਪੰਜਾਬ ਸ਼ੋਕ ਸ਼ਰਮਾ ਨੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਦਾ ਹਰ ਇੱਕ ਵਰਕਰ ਪਾਰਟੀ ਦੀ ਜਿੱਤ ਲਈ ਮਿਹਨਤ ਕਰ ਰਿਹਾ ਹੈ ਅਤੇ ਪਾਰਟੀ ਵੱਲੋਂ ਲੋਕ ਸਭਾ ਹਲਕਾ ਗੁਰਦਾਸਪੁਰ ਦੇ ਨਿਯੁਕਤ ਕੀਤੇ ਗਏ ਉਮੀਦਵਾਰ ਦਲਜੀਤ ਸਿੰਘ ਉਚੀਮਾ ਦੇ ਹੱਕ ਦੇ ਵਿੱਚ ਵਕ-ਵਕ ਜਗ੍ਹਾ ਤੇ ਪ੍ਰਚਾਰ ਵੀ ਕੀਤਾ ਜਾ ਰਿਹਾ ਹੈ ਅੱਜ ਅਰਦਾਸ ਪ੍ਰੰਤ ਲੋਕ ਸਭਾ ਹਲਕਾ ਗੁਰਦਾਸਪੁਰ ਜਿਹਦੇ ਵਿੱਚ ਹਲਕਾ ਪਠਾਨਕੋਟ ਹੈ ਦਫਤਰ ਦਾ ਉਦਘਾਟਨ ਕਰਿਆ ਗਿਆ ਸੱਚੇ ਪਾਤਸ਼ਾਹ ਮੇਰ ਕਰਨ ਕਿਰਪਾ ਕਰਨ ਡਾਕਟਰ ਦਲਜੀਤ ਸਿੰਘ ਚੀਮਾ ਜੀ ਨੂੰ ਲੋਕ ਸਭਾ ਦੇ ਵਿੱਚ ਚੁਣ ਕੇ ਭੇਜਣ ਤਾਂ ਜੋ ਕਿ ਡਾਕਟਰ ਦਲਜੀਤ ਸਿੰਘ ਚੀਮਾ ਜੀ ਇਸ ਇਲਾਕੇ ਦੀ ਜਿਹੜੀ ਸੇਵਾ ਹੈਗਾ ਉਹਨੂੰ ਕਰ ਸਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਲੋਕ ਸਭਾ ਹਲਕਾ ਗੁਰਦਾਸਪੁਰ ਦੇ ਵਿੱਚ ਗੈਲਰੀ ਚ ਹੋਣ ਮਹਿਮ ਦੇ ਵਿੱਚ ਅੱਜ ਪਠਾਨ ਹਲਕਾ ਪਠਾਨਪੁਰ ਦਾ ਜਿਹੜਾ ਹਿਮੁਖ ਦਫਤਰ ਜਿਹੜਾ ਉਹਦਾ ਉਦਘਾਟਨ ਜਿਹੜਾ ਹੈ ਮਿਸਟਰ ਸ਼ਰਮਾ ਜੀ ਦੇ ਸ਼ਰਮਾ ਜੀ ਨੇ ਨਾਲ ਹੋ ਕੇ ਆਪਣੇ ਘਰ ਕਮਨਾਂ ਦਾ ਕੀਤਾ ਔਰ ਅੱਜ ਇਸ ਤੋਂ ਬਾਅਦ ਜਿਹੜਾ ਇਲੈਕਸ਼ਨ ਹੈ ਆ 10 ਦਿਨ ਪੁਰ ਜ਼ੋਰ ਤੇ ਵਾਰਡ ਪੱਧਰ ਤੇ ਅਸੀਂ ਜਿਹੜਾ ਡੋਰ ਟੂ ਡੋਰ ਕੈਂਪੇਨ ਕਰਦੇ ਹੋਏ ਇੱਕ ਇੱਕ ਬੰਦੇ ਨਾਲ ਪਰਸਨਲੀ ਟੱਚ ਦੇ ਵਿੱਚ ਮਿਲਦੇ ਹੋਏ ਔਰ ਸਾਨੂੰ ਜਿੰਨਾ ਪਠਾਨਕੋਟ ਦੇ ਵਿੱਚ ਲੋਕਾਂ ਦਾ ਪਿਆਰ ਸਹਿਯੋਗ ਮਿਲ ਰਿਹਾ ਉਸ ਗੱਲ ਦਾ ਮੈਂ ਇਹ ਕਾਂਗਾ ਕਿ ਚਾਰ ਤੀਰ ਨੂੰ ਜਿਹੜਾ ਫਤਵਾ ਆਏਗਾ ਉਹ ਜਿੱਤ ਦੇ ਪਰਚਾਂ ਦੇ ਸ਼ੇਪ ਦੇ ਵਿੱਚ ਆਏਗਾ ਔਰ ਆਪ ਇਸ ਲੋਕਾਂ ਦਾ ਮੈਂ ਸਾਰਾ ਪਠਾਨਕੋਟ ਦੇ ਨਾਲ ਲੋਕਾਂ ਦਾ ਬਹੁਤ ਧੰਨਵਾਦ ਕਰੀਆ ਜਿਹੜੇ ਕਿ ਮੇਰੇ ਨਾਲ ਖੜੇ ਹੋ ਕੇ ਔਰ ਮੈਨੂੰ ਪੂਰਾ ਪੂਰਨ ਦਲਾਸਾ ਦੇ ਰਹੇ ਨੇ ਕਿ ਭਾਈ ਕੋਈ ਚੱਕਰ ਨਹੀਂ ਇਸ ਵਾਰ ਜਿਹੜੀ ਵੋਟ ਬੇਗ ਦੇ ਸ਼੍ਰੋਮਣੀ ਕਾਲੀ ਦਲ ਨੂੰ ਬਾਦਲ ਸਾਹਿਬ ਨੂੰ ਪਵੇਗੀ ਕਿਉਂਕਿ ਉਹਨਾਂ ਨੇ ਪੰਜਾਬ ਦਾ ਜਿਹੜਾ ਵਾ ਹਮੇਸ਼ਾ ਹੀ ਤਰੱਕੀ ਕੀਤੀ ਔਰ ਪੰਜਾਬ ਨੂੰ ਤਰੱਕੀ ਤੇ ਰਾਹ ਤੇ ਖੜ੍ਹਾ ਹੈ ਤੇ ਪੰਜਾਬ ਦੀ ਇੱਕੋ ਹੀ ਪਾਰਟੀ ਆ ਉਹ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਮਾਂ ਪਾਰਟੀ ਜਿਹੜੀ ਆ ਉਹ ਸ਼੍ਰੋਮਣੀ ਅਕਾਲੀ ਦਲ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਪਠਾਨਕੋਟ ਦੇ ਵਿੱਚ ਵਿਧੀਵਤ ਰੂਪ ਦੇ ਨਾਲ ਆਪਣਾ ਕੇਂਦਰੀ ਕਾਰਜਖਾਨੇ ਕਾਰੇ ਦਾ ਉਦਘਾਟਨ ਸਾਡੇ ਜ਼ਿਲ੍ਹਾ ਪ੍ਰਧਾਨ ਸੁਵਿੰਦਰ ਸਿੰਘ ਤਮਨ ਬੰਤੂ ਔਰ ਪ੍ਰਭਾਰੀ ਸਾਡੇ ਮੁਹੱਲੀ ਤੋਂ ਆਏ ਦੇ ਮਹਿਲਾ ਨੇਤਾ ਸਾਰੀ ਸ਼੍ਰੀਮਤੀ ਕਮਜੀ ਅਤੇ ਅੱਜ ਦਾ ਇਸ ਦਾ ਉਦਘਾਟਨ ਸ਼੍ਰੀਮਤੀ ਅਮਿਤਾ ਸ਼ਰਮਾ ਵੱਲੋਂ ਹੋਇਆ ਹੈ ਬੜੀ ਭਾਰੀ ਸੰਖਿਆ ਚ ਉੱਗੇ ਵਰਕਰ ਜਿਨ੍ਹਾਂ ਨੇ ਬਾਡਾਂ ਦੇ ਅੰਦਰ ਗੁੱਥਾਂ ਦੇ ਉੱਤੇ ਜਾਂ ਉਹ ਪਿੰਡ ਜਿਹੜੇ ਕਿ ਕਦੇ ਨਾਲ ਸਾਡੇ ਅਟੈਚ ਨੇ ਪਠਾਨਕੋਟ ਕੰਸਟਿਟੂਐਂਸੀ ਦੇ ਕੰਮ ਕਰਨਾ ਅੱਜ ਸਾਰੇ ਬੜੇ ਜੋਸ਼ੋਖ ਰੋਸ਼ਨਾ ਇੱਥੇ ਆਏ ਨੇ ਔਰ ਅਕਾਲਪੁਰ ਦੀ ਅੰਦਾਜ਼ ਕਰਕੇ ਅੱਜ ਜਿਹੜਾ ਹੈ ਇਹਦਾ ਸ਼ੁਰੂਆਤ ਹੋਈ ਆ ਦਫ਼ਤਰ ਦੀ ਮੈਂ ਆਪਣੇ ਸਾਰੇ ਸਾਥੀਆਂ ਨੂੰ ਆਪਣੇ ਨੇਤਾਵਾਂ ਨੂੰ ਔਰ ਖਾਸ ਤੌਰ ਤੇ ਅੱਜ ਮੇਰੇ ਨਾਲ ਇੱਥੇ ਬੈਠੇ ਨੇ ਸ਼੍ਰੀ ਰਵੀ ਮੋਹਨ ਜੀ ਜੋ ਕਿ ਸਾਡੇ ਹਲਕਾ ਪੁਆਦੇ ਹਲਕਾ ਇੰਚਾਰਜ ਨੇ ਔਰ ਸਾਡੇ ਉੱਗੇ ਨੇਤਾ ਨੇ ਉਹ ਵੀ ਆਪਣੇ ਭੋਇਆ ਦੇ ਅੰਦਰ ਇਸ ਲਈ ਸਰਦਾਰ ਦਲਜੀਤ ਸਿੰਘ ਜੀ ਦੀ ਇਲੈਕਸ਼ਨ ਮਹਿੰਮ ਨੂੰ ਬੜੇ ਉੱਚੇ ਪੱਧਰ ਤੇ ਲੈ ਗਏ ਨੇ ਔਰ ਮੈਨੂੰ ਪੂਰਾ ਯਕੀਨ ਹੈ ਕਿ ਭੋਏ ਦੇ ਅੰਦਰ ਵੀ ਜੋ ਹੈ ਉਹ ਅਕਾਲੀ ਧਲ ਇੱਕ ਆਪਣਾ ਵੱਡਾ ਸਕੋਰ ਜੜਾ ਹਾਸਲ ਕਰੇਗਾ। ਉਹ ਮੈਂ ਇੱਕ ਵਾਰੀ ਫੇਰ ਆਪਣੇ ਸਾਰੇ ਸਾਥੀਆਂ ਦਾ ਜਿਹੜੇ ਤੇ ਯੂਥ ਲੀਡਰ ਸਾਡੇ ਵਿਕਰਮ ਗੁਰੂ ਬਿਦਮ ਉਹ ਪਿਆਰ ਨਾਲ ਕਹਿੰਦੇ ਆ। ਔਰ ਰਾਜਾ ਜੀ ਔਰ ਗੁਰਮੀਤ ਜੀ ਆਪਣੇ ਬੀਰੂ ਜੀ ਆ ਜਸਵੰਤ ਜੀ ਪੰਕਜ ਜੀ ਇਹ ਸਾਰਿਆਂ ਦਾ ਮੈਂ ਕੀ ਕਰਕੇ ਨਾ ਗਿਣਾਵਾ ਇਹਨਾਂ ਦੇ ਵਜ੍ਹਾ ਨਾਲ ਹੀ ਅੱਜ ਸਮਝ ਨਹੀਂ ਆ ਕਿ ਮੈਂ ਅੰਦਰ ਵੱਡ ਰਿਹਾ ਸੀ ਪਰ ਮੈਂ ਦੱਸ ਰਿਹਾ ਸੀ ਕਹਿ ਰਿਹਾ ਸੀ ਕੋਈ ਇਹ ਨਾ ਖਵੇ ਕਿ ਅਕਾਲੀ ਇਸ ਕਾਂਸਟਿਟਿਊਐਂਸੀ ਦੇ ਅੰਦਰ ਅਕਾਲੀ ਵਰਕਰਾਂ ਦੀ ਕੋਈ ਘਾਟ ਹੈ ਕੋਈ ਘਾਟ ਨਹੀਂ ਅਸੀਂ ਇਹ ਜੰਗ ਬੜੇ ਪੱਧਰ ਤੇ ਲੜ ਰਹੇ ਹਾਂ ਔਰ ਅਸੀਂ ਇੱਥੇ ਪਠਾਨਕੋਟ ਕੋਇਆ ਔਰ ਸੁਜਾਨਪੁਰ ਦੇ ਵਿੱਚ ਜਿਹੜਾ ਅਕਾਲੀ ਦਰ ਦਾ ਪਰਚਮ ਲਹਿਰਾਵਾਂਗੇ ਔਰ ਇੱਕ ਵੱਡੀ ਜਿੱਤ ਪ੍ਰਾਪਤ ਕਰਾਂਗੇ ਬਰਹਾਲ ਇਸ ਅੱਜ ਦੇ ਇਸ ਦਫ਼ਤਰ ਨੂੰ ਖੋਲਣ ਵਾਸਤੇ ਅਮਿਤਾ ਸ਼ਰਮਾ ਜੀ ਦਾ ਧੰਨਵਾਦ ਔਰ ਮੁਬਾਰਕਾਂ ਮਿਸਟਰ ਕਾਨੂੰਨੂ ਪ੍ਰਧਾਨ ਜੀ ਸੁਖਿੰਦਰ ਸਿੰਘ ਕਮਰ ਜੀ ਨੂੰ ਜਿਹੜਾ ਬਿਲਕੁਲ ਉਹ ਰੋਡ ਦੇ ਉੱਤੇ ਇੰਨੀ ਬਿਜ਼ੀ ਰੋਡ ਜਿਹੜੀ ਹੈ ਉਥੇ ਇੱਕ ਦਫ਼ਤਰ ਨੂੰ ਖੋਲਣਾ ਜਾਂ ਦਫ਼ਤਰ ਲੈਣਾ ਬੜੀ ਬੜੀ ਕਾਮਯਾਬੀ ਹੈ ਇਸ ਗੱਲ ਦੀ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਕੈਮਰਾ ਪਰਸਨ ਹਣੀ ਦੇ ਨਾਲ ਅਦਸਾਨੀ ਦੀ ਰਿਪੋਰਟ